ਜੀ ਜਿੱਦਾਂ ਸਵੇਰੇ ਗੱਲ ਹੋਈ ਸੀਗੀ ਤੇ ਹੁਣ ਮੈਨੂੰ ਭਾਜੀ ਚੱਕਣ ਆ ਗਿਆ ਵਾ ਅੱਧੀ ਰਾਤ, ਤੇ ਟਾਈਮ ਵੇਖ ਲਓ ਕਿੰਨਾ ਹੋ ਗਿਆ ਵਾ। ਲਾਲੇ ਨੂੰ ਵੀ ਚੱਕ ਲਿਆ, ਕਹਿੰਦਾ ਲਾਲੇ ਨੂੰ ਵੀ ਖਿਲਾਰਨਾ ਵਾ, ਤੇ ਆ ਹੁਣ ਮੈਨੂੰ ਚੱਕਣ ਆਇਆ ਵਾ। ਕਹਿੰਦਾ ਕਹਿੰਦਾ ਕਿਉਂ ਭਾਜੀ, ਗਲਤੀ ਹੋ ਗਈ ਭਾਜੀ, ਸੌਰੀ ਯਾਰ ਭਾਜੀ, ਨਹੀਂ ਕਰਦੇ ਅੱਗੇ ਤੋਂ।
ਬਹਿ ਸਾਡੇ ਨਾਲ। ਚੱਲ ਠੀਕ ਹੈ, ਜਾ।
ਨਹੀਂ ਭਾਜੀ, ਤੁਸੀਂ ਨਾ ਵੱਢਿਓ ਭਾਜੀ।
ਹਾਂਜੀ।
ਭਾਜੀ ਮੈਂ ਮਸਾਂ ਹੀ ਸਰੀਰ ਬਣਾਇਆ ਵਾ ਮਿਹਨਤ ਕਰਕੇ, ਮੇਰੀ ਮਿਹਨਤ ਨਾ ਖਰਾਬ ਕਰਿਓ। ਪੁੱਤ ਕਿੱਦਾਂ ਜਾਊਂ ਅੱਜ? ਮੈਂ ਵੀ ਫੜ ਲਿਆ ਅੱਜ, ਮੈਂ ਵੀ ਦੋ ਹੱਥ ਕਰ ਲਏ ਅੱਜ ਸਹਿਜ ਨਾਲ, ਮੈਂ ਵੀ ਦੋ ਹੱਥ ਕਰ ਲਏ ਅੱਜ, ਮੈਂ ਵੀ ਨਹੀਂ ਜਾਣ ਦਿੰਦਾ ਪੁੱਤ ਅੱਜ। ਕਹਿੰਦੇ ਅੱਜ ਵੱਢ ਵਢਾਂਗਾ ਹੋ ਕੇ ਰਹੂ।
ਹੁਣ ਦਾਤਰ ਕੱਢੀ ਆ।
ਆ ਬਿੱਟੂ ਭਾਜੀ ਯਾਰ ਵੇਖ ਲਾ, ਆ ਗਿਆ ਹੀ ਵੱਢਣ, ਵੇਖ ਲਾ। ਤੂੰ ਕਹਿੰਦਾ ਭੋਲਾ ਬਹੁਤ ਆ। ਆ ਲੱਖਾ ਕੀ ਕਹਿੰਦਾ ਸੀ ਲਾਲੇ, ਦੱਸ ਮਾੜਾ ਜਿਹਾ ਭਾਜੀ।
ਲੱਕੇ ਦੀ ਲੱਕੇ ਨੇ ਸਪੋਰਟ ਕੀਤੀ ਇਹਦੀ ਭਾਜੀ ਅੱਜ ਹੀ ਆ।
ਆਹੋ, ਇਹ ਵੱਢਣ ਆ ਗਿਆ, ਉਹ ਉੱਥੇ ਮੁੰਡੇ ਖੜੇ ਆ, ਕਹਿੰਦਾ ਹੁਣ ਆ ਬਾਹਰ।
ਚੌਂਕ 'ਚ।
ਮਸਾਂ ਹੀ ਬਚਾਇਆ।
ਬੋਲ।
ਬੋਲ ਹੁਣ।
ਚੱਲ ਆ ਜਾ।
ਆ ਕਾਹਦੇ ਨਾਲ ਜਾ? ਮੇਰੇ ਕੋਲ ਕਿਹੜਾ ਕੋਈ ਹਥਿਆਰ ਹੈਗਾ? ਉਹ ਵੀ ਇੱਥੇ ਵੇਖ ਲਈ ਭਾਈ, ਇੱਥੇ ਲੱਤ ਦੇ ਥੱਲੇ ਹਥਿਆਰ ਡਾਇਆ ਹੋਇਆ ਵਾ।
ਕੈਮਰੇ 'ਚ ਵੀ ਆਇਆ ਵਾ।
ਕੈਮਰੇ 'ਚ ਆ ਗਿਆ ਵਾ, ਮੈਂ ਸਵੇਰੇ ਥਾਣੇ ਰਿਪੋਰਟ ਦੇ ਦੇਣੀ ਐ ਇਹਦੀ।
ਚੱਲ ਠੀਕ ਹੈ,
ਚੰਗਾ ਵੇ।
ਚੰਗਾ।
ਹਾਂਜੀ ਸਹਿਜ ਭਾਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਅੱਜ ਆਪਣਾ ਹੋ ਗਿਆ ਵਾ ਪੰਤਾਲੀਵਾਂ ਦਿਨ।
ਪੰਤਾਲੀਵਾਂ ਦਿਨ।
ਡਿੱਗਦਾ ਕਦੋਂ ਫਿਰਦਾ ਅੱਜ?
ਅੱਜ ਯਾਰ ਨੀਂਦ ਜੀ ਆਈ।
ਕੋਈ ਨਾ, ਨੀਂਦ ਤੇਰੀ ਖੋਲਦੇ ਆਉਂਦੀਆਂ, ਵੇਖੀਂ ਟਾਇਰ ਤੇ ਕੁੱਪੇ ਆਉਂਦੇ ਬਾਹਰ, ਵੇਖੀਂਗਾ ਤੇਰੀਆਂ ਅੱਖਾਂ ਕਿੱਦਾਂ ਖੁੱਲਦੀਆਂ ਅੱਜ।
ਅੱਛਾ ਠੀਕ।
ਤੇ ਅੱਜ ਅਸੀਂ ਲਾਵਾਂਗੇ ਟਾਇਰ ਤੇ ਨਾਲ ਲਾਵਾਂਗੇ ਸਪਰਿੰਟਾਂ। ਕਿੱਦਾਂ ਦਾ ਫੀਲ ਹੋ ਰਿਹਾ ਵਾ ਤੁਹਾਨੂੰ ਅੱਜ?
ਬਹੁਤ ਵਧੀਆ।
ਤੇ ਜਿਹੜੀ ਤੁਸੀਂ ਰਾਤੀ ਮੇਰੀ ਚੱਕਣ ਆਏ ਸੀਗੇ, ਸ- ਸਫਾਰੀ ਚੱਕਣ ਆਏ ਸੀਗੇ, ਉਹ ਤੁਸੀਂ ਬਚ ਗਏ, ਤੁਹਾਡੇ ਗਿੱਟੇ ਬਹੁਤ ਛਿੱਲਣੇ ਸੀ ਮੈਂ ਰਾਤੀ।
ਹੂੰ। ਮੈਂ ਤੇ ਸ਼੍ਰੀ ਬੰਦਿਆਂ ਨੂੰ ਮੈਂ ਭੇਜਿਆ ਤੇਰੇ ਘਰੇ।
ਕੋਈ ਨਾ ਪੁੱਤ। ਚੱਲ ਆਇਆ, ਵੇਖੀਂ ਤੇਰਾ ਬੰਦਾ, ਵੇਖੀਂ ਕੀ ਰਾਤੀ ਵੀ ਤੇਰਾ ਬਾਜ ਪਤਾ ਨਹੀਂ ਕਿੱਦਾਂ ਗਿਆ ਤੂੰ।
ਤੂੰ ਪਤਾ ਨਹੀਂ ਕਿੱਦਾਂ ਬਚ ਗਿਆ, ਮੇਰੇ ਰੱਬ ਦਾ ਸ਼ੁਕਰ ਅਦਾ ਕਰ, ਤੂੰ ਕਿੱਦਾਂ ਬਚ ਗਿਆ।
ਸਹੀ ਗੱਲ ਆ, ਮੈਂ ਤਾਂ ਮਿਹਨਤ ਤਰਲਾ ਕਰਕੇ ਬਚਿਆ ਤੇਰਾ।
ਹਾਂ।
ਤੇ ਚਲੋ ਜੀ, ਅੱਜ ਦੀ ਲੱਗਿਆ ਮਿਹਨਤ ਸ਼ੁਰੂ ਕਰਨ ਤੇ ਪਾਉਣੇ ਆ ਪਟਾਕੇ।
ਹੁਣ
ਭਾਜੀ ਸਹਿਜ ਕਹਿੰਦਾ ਸ਼ੁਕਰ ਆ ਭਾਜੀ ਨਹੀਂ ਆਏ ਅੱਜ, ਜਾਨ ਬਚ ਗਈ।
ਓਏ।
ਆਹ ਵੇਖ ਲਓ ਜੀ, ਮੁੰਡਾ ਭਾਜੀ ਲਈ ਕਰਦਾ ਵਾ ਪੂਰੀ ਚਾਹ ਦੀ ਸੇਵਾ, ਵੇਖ ਲਓ।
ਕਾਫੀ ਕਾਫੀ।
ਕਾਫੀ ਦੀ ਸੇਵਾ, ਚਾਹ ਦੀ ਸੇਵਾ, ਲੰਗਰ ਖੁੱਲੇ ਲਿਆਉਂਦਾ ਨਾ। ਇਹ ਹੁੰਦੀ ਆ ਸੇਵਾ ਉਸਤਾਦ ਦੀ ਕਿ ਨਹੀਂ ਹੁੰਦੀ ਕਿ ਨਹੀਂ? ਨਹੀਂ ਠੀਕ ਆ ਤੇਰੀ। ਲੈ ਬਈ ਕੋਈ ਸਭ ਲਈ ਆ ਗਈ ਹੈ ਚਾਹ।
ਪਾਣੀ ਪੂਣੀ ਪਹਿਲਾਂ ਪਿਲਾ, ਫਿਰ ਚਾਹ ਪਿਲਾਈ।
ਜਾ ਬੜਾ।
ਭਾਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਕਿੱਦਾਂ ਅੱਜ ਲੇਟ ਹੋ ਗਏ?
ਉਹ ਫਾਟਕ ਬੰਦ ਹੋਈ, ਕਿੰਨਾ ਚਿਰ ਹੋ ਗਿਆ।
ਸਹੀ ਹੈ, ਸਹੀ ਹੈ, ਠੀਕ ਹੈ ਜੀ। ਬੰਦੇ ਕਹਿੰਦੇ ਸਹਿਜ ਕਹਿੰਦਾ ਚੰਗਾ ਹੈ ਭਾਜੀ ਨਹੀਂ ਆਏ ਅੱਜ।
ਮੈਂ ਭਾਜੀ ਕਦੋਂ ਕਿਹਾ?
ਕਹਿੰਦਾ ਕਹਿੰਦਾ ਅੱਜ ਮੈਂ ਕੋਚ ਆ। ਕੋਈ ਸਾਹਿਬ ਜੀ।
ਆ ਬੰਦੇ ਮਿਲੋ ਪਹਿਲਾਂ, ਇੱਧਰ ਆ ਸਰਨੇ, ਇੱਧਰ ਆ ਯਾਰ ਸਰ, ਆ ਮੂੰਹ ਦਿਖਾਓ ਪਹਿਲਾਂ ਉੱਧਰ।
ਭਾਜੀ ਸਤਿ ਸ੍ਰੀ ਅਕਾਲ ਜੀ।
ਆਹ ਬੜੇ ਚਾਰ ਬੰਦੇ ਆਏ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਭਾਜੀ।
ਯਾਰ ਮਿਲਾਉਂਦੇ ਆ ਫੇਰ ਕੀ ਆ।
ਇਹ ਕੰਮ ਤੇ ਗਿਆ ਕਹਿੰਦਾ ਮੈਂ।
ਇੱਕ ਆ ਉਹਦੇ ਮਗਰ।
ਆ ਆ ਜਾ ਆਕਾਸ਼, ਆ ਜਾਓ ਸਾਈਡ ਤੇ, ਇਕੱਠੇ ਚਾਰੇ ਹੋ ਨਾ।
ਯਾਰ।
ਉਹ ਭਰਾਵਾ ਵੇਖੀਏ ਵਰਦੀਆਂ ਦਾ ਸਾਈਜ਼ ਤੁਹਾਡੀਆਂ ਨਾ ਬਣਾਉਣੀਆਂ ਨਹੀਂਆਂ ਵੇ।
ਵਰਦੀ ਲੈ ਕੇ ਚੱਲ ਗਿਆ ਵਾ
ਹਾਂ ਹਾਂ ਆਕਾਸ਼, ਕੀ ਕਹਿਣਾ ਚਾਹੋਗੇ ਤੁਸੀਂ?
ਇਹ। ਚੱਲ ਮੁੰਡਾ ਝੋਨਾ ਲਾਉਂਦਾ ਇਹ।
ਝੋਨਾ ਲਾਉਂਦਾ ਹੈਗਾ?
ਹਾਂ।
ਠੀਕ ਆ, ਕੋਈ ਨਾ ਆ ਜਾਇਆ ਕਰੋ ਥੋੜਾ ਟਾਈਮ ਕੱਢ ਕੇ। ਹਾਂਜੀ ਅਮਰਤ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਵੀ ਭਾਈ ਝੋਨਾ ਲਾਉਂਦੇ।
ਠੀਕ ਹੈ ਜੀ।
ਮਗਰਲਾ ਉਹ ਮਗਰਲੇ ਨੂੰ
ਕੀ ਕਰਦਾ ਈ ਤੂੰ? ਮਗਰਲਾ ਖਤਮ ਹੁੰਦਾ।
ਮਗਰਲਾ ਹੀ ਝੋਨਾ ਵੇਖਦਾ ਹੀ ਲੈਵਲ 'ਚ ਲੱਗਾ ਕਿ ਨਹੀਂ।
ਇਹ ਲੋਹੀਆ ਬਹੁਤ ਝੋਨਾ ਲਾਉਂਦਾ ਨਾ ਆ ਲਾਗੇ ਵਾਲਾ ਔਰਤ।
ਹਾਂ, ਅੱਛਾ ਜੀ, ਕੋਈ ਨਾ ਆਇਆ ਕਰਨਗੇ ਹੁਣ। ਸਹਿਜ ਪੁੱਛ ਤੂੰ ਆਉਂਦੇ ਨਹੀਂ ਝੋਟਾ ਤੁਗੇ ਬੁੱਕਦਾ ਕਿ ਨਹੀਂ?
ਉਹਨਾਂ ਨੇ ਉਹਨੇ ਆਇਆ ਕਰੋ।
ਤੇ ਇਹਨੂੰ ਗੱਲ ਹੀ ਨਹੀਂ ਆਈ। ਝੋਟਾ ਬੁੱਕਦਾ ਵਾ?
ਬੋਕਲਾ ਵਾ।
ਕਿਹੜਾ ਵਾ ਤੂੰ?
ਛਾਤੀ ਜੀ।
ਸਹਿਜ ਇਹਨਾਂ ਨੇ ਮੈਂ ਤਾਂ ਭੱਜ ਕੇ ਅੰਦਰ ਵੜ ਗਿਆ ਸੀ, ਮੈਨੂੰ ਪਤਾ ਬੰਦੇ ਪੈਣੇ ਅੱਜ। ਮੈਂ ਤਾਂ ਵੜ ਗਿਆ ਸੀ ਅੰਦਰ। ਬੋਲਟ ਤੂੰ ਵੀ ਭੱਜ ਕੇ ਭਰਾਵਾ, ਨਾ ਕਿਹਾ ਕਰ ਇਹਨੂੰ ਕੁਛ।
ਨਹੀਂ ਨਹੀਂ, ਆਪਾਂ ਨੀ ਕਰਨਾ।
ਸਾਡਾ ਭਰਾਵਾ ਮੂੰਹ ਮਾ ਘੋਟ ਦੇਣ ਲੱਗਾ ਸੀ ਰਾਤੀ।
ਅੱਛਾ, ਬਚਾ ਹੀ ਦਿਆ।
ਹੋਰ ਕੀ ਆ, ਕਹਿੰਦਾ ਦਾਤਰ ਹਜੇ ਖੁੰਡਾ ਸੀ ਮਾਰ ਲੱਗਾ ਸੀ ਢੂਈ 'ਚ।
ਦੱਸ ਦੇ ਤੇਰੇ ਸਾਹਮਣੇ ਕੀ ਕਹਿੰਦਾ ਸੀ।
ਸਹੀ ਗੱਲ ਕਹਿੰਦਾ, ਤੈਨੂੰ ਚੱਕਣ ਆਏ ਆ। ਲਓ ਜੀ, ਹੁਣ ਕਬੱਡੀ ਦੀ ਕਰਨ ਲੱਗੇ ਆ ਮਿਹਨਤ ਸਟਾਰਟ ਤੇ ਮੁੰਡੇ ਹੋਣ ਦੇ ਆ ਤਿਆਰੀ ਤੇ। ਚਲੋ ਵੀ ਕੌਡੀ ਖੇਡਾਂਗੇ ਅੱਜ ਕੌਡੀ। ਲਓ ਜੀ, ਕੁਛ ਕੁ ਮੁੰਡੇ ਲਾਉਣਗੇ ਗਰਾਊਂਡ ਤੇ, ਜਿਹੜੇ ਮੁੰਡੇ ਕਬੱਡੀ ਨਹੀਂ ਖੇਡਦੇ ਉਹ ਅੱਜ ਲਾਉਣਗੇ ਟਾਇਰ। ਟਾਇਰ ਵਾਲੀ ਮੇਰੀ ਸ਼ਾਬਾਸ਼ ਨਿਸ਼ਾਨ, ਸ਼ਾਬਾਸ਼। ਵੇਖ ਸਕਦੇ ਆ ਤੁਸੀਂ ਗਰਾਊਂਡ 'ਚ ਸਵੇਰੇ ਸਵੇਰੇ ਕਿੰਨੀ ਰੌਣਕ ਲੱਗ ਗਈ ਆ। ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਆਹ ਹੀ ਕੁਛ ਚਾਹੀਦਾ ਵਾ।
ਹਾਂ, ਮੁੰਡਾ Aman ramgarhia ਹੋ ਗਿਆ ਮੂਹਰੇ।
ਲੱਗ ਚੱਲ
ਲੱਗਦਾ ਇੰਨਾ ਸੋਹਣਾ ਤੂੰ ਲੱਕ ਖੋਲ ਕੇ। ਹਾਂ, ਪਹਿਲੇ ਤੇ ਭਾਰ ਪਾ ਕੇ ਰੱਖ, ਲੱਤ ਖੋਲ ਕੇ, ਮਗਰਲੀ ਲੱਤ ਲਾਉਣਾ ਗਾ ਉਹਨੂੰ।
ਚੱਲ ਚੱਲ ਚੱਲ, ਲੱਗ ਜਾ ਕਿੱਥੇ ਚੱਕ ਹੋ ਜਾ, ਚੱਕ ਲਿਆ ਹੈਗਾ।
ਤੇਰੇ ਹੱਥ ਲਾ ਕੇ ਗਿਆ, ਤੂੰ ਲੱਗ ਜਾ ਪੱਟਾਂ ਨੂੰ, ਤੈਨੂੰ ਵੀ ਪਤਾ ਲੱਗ ਲੱਗਦਾ ਕਾਹਤੋਂ ਡਰਦਾ ਕਾਹਤੋਂ ਆ? ਭਾਜੂ ਭਾਜੋ ਸਾਲਿਆ, ਏਦਾਂ ਵੀ ਹੱਥ ਲਵਾ ਕੇ ਭਜਾਇਆ ਹੀ ਆ।
ਟੱਚ ਕੱਢ, ਟੱਚ ਕੱਢ, ਟੱਚ ਕੱਢ, ਉੱਠਦਾ ਫਿਰ ਉੱਠਦਾ।
ਲੱਗਦਾ ਇੰਨਾ ਸੋਹਣਾ, ਪਤਾ ਨਹੀਂ ਕਾਹਤੋਂ ਡਰੀ ਜਾਂਦਾ ਅੱਜ।
ਹਾਂ ਚੱਲ, ਇਹਨੂੰ ਇਹਨੂੰ ਕੱਢ।
ਹਾਂ ਹਾਂ,
ਭੱਜ ਗਿਆ, ਭੱਜ ਗਿਆ, ਭੱਜ ਸਿੱਧਾ ਹੀ, ਡੋਰ ਮਾਰ ਹੁਣ। ਸ਼ਾਬਾਸ਼।
ਅੱਜ ਦੋਵਾਂ ਨੂੰ ਹੋਇਆ ਲੱਗ
ਅੱਜ ਇਹ ਗਏ, ਅੱਜ ਇਹ ਕਿਤੇ ਵੱਡੀ ਗੇਮ ਤੇ ਗਏ ਆ।
ਸਾਰੇ ਇੰਨੇ ਸੋਹਣੇ ਦੋਵੇਂ ਲੱਗਦੇ ਆ, ਲੱਗੋ ਸਹੀ ਭੈਣ ਚੋ, ਪਤਾ ਜਾਵੇ ਵੱਖਰੀ ਗੱਲ ਆ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, Very good.
ਤੇ ਕਿੰਨਾ ਸੋਹਣੇ ਲੱਗਦੇ ਦੋਵੇਂ।
ਅਗਲੇ ਕੋ ਕਿਹੜਾ ਬੰਦਾ ਫੜ ਹੁੰਦਾ ਕੋਈ। ਭੱਜ ਦੂਰ ਹੋ ਗਏ ਲੈ।
ਦੂਰੋਂ ਡੋਏ ਮਾਰੀ ਗਾੜੀਆਂ ਨਾ, ਦੂਰੋਂ ਮਾਰ ਡੋਏ।
ਆਹ ਕਿਹੜੀ ਤੇਰੀ?
ਫੇਰ ਹੋ ਜਾ ਪਿੱਛੇ, ਸਾਈਡ ਲੈ ਕੇ ਉਹਦੀ ਸਾਈਡ।
ਇੱਦਾਂ ਫੇਰ ਹੋ ਗਿਆ।
ਭੱਜ ਗਿਆ ਮੈਂ, ਭੱਜ ਗਿਆ। Very good.
ਓਏ ਓਏ, ਤੂੰ ਬੈਠਾ ਸਕੂਟਰੀ ਤੇ ਓਏ।
ਹੈਂ,
ਹਾਂ ਹਾਂ, ਪਾ ਨਿਕਲ ਇੱਧਰ ਡੋਜ ਇੰਨੇ ਮਾਰੀ। ਹਾਂ ਭੱਜ, ਇੰਨੀ ਡੋਜ ਮਾਰ ਕੇ ਰੋਕਦਾ ਕਾ ਉਦੋਂ ਨਿਕਲਿਆ।
ਨਹੀਂ ਨਹੀਂ, ਖੜਾ ਰਹਿ।
ਦੋ ਵਾਲਿਆ ਡਰਨਾ ਨਹੀਂ।
ਫੜਾਉਣ ਦੇ ਲੈ।
ਉਹ ਵੈਰੀ ਗੁੱਡ।
ਮੈਂ ਕਿਹਾ ਮੈਚ ਹਰਾਉਣ ਨੂੰ ਨਾ ਇਹਨਾਂ ਨੇ ਘਾਟ ਨਹੀਂ ਕਰਦੇ ਏਦਾਂ।
ਪਿਛਲੇ ਕਰਨਗੇ ਮੈਂ ਤੂੰ
ਤੈਨੂੰ ਕੀ ਕਹਿੰਦੇ ਆ? ਤੂੰ ਤੁਰ ਲਿਆ,
ਉਹ ਜਿੱਥੇ ਖੜਾ ਹੁੰਦਾ ਭਾਈ, ਮੈਂ ਵੀ ਖੜਾ ਹੁੰਦਾ।
ਤੂੰ ਖੜਾ ਰਹਿ। ਓਏ ਸੋਟੀ ਰਹਿ ਗਿਆ, ਇਹਨੂੰ ਮੈਂ ਦੱਸਦਾ।
ਚੱਕ ਚੱਕ, ਵੈਰੀ ਗੁੱਡ। ਪਿੱਛੇ ਸਾਲੇ ਉਹ ਬਾਹਰ ਹੋਏ ਹੋਣਾ ਸੀ। ਉਹ ਲਾਲਾ ਬਚਾ ਗਿਆ ਤੈਨੂੰ।
ਉਹ ਕਿੱਥੇ ਚਲੇ ਗਏ?
ਭੈਣ
ਆ ਜਾਓ, ਤੋਰੋ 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 ਤੋਰੋ।
ਪਿੱਛੇ ਬਾਹਰ ਹੋ ਜਾਣਾ ਤੁਸੀਂ।
ਨਹੀਂ ਹੁੰਦੀ।
ਖਿੱਚ ਲੈ ਲੋ। ਹਾਂ, ਹੋਰ ਤੋਰੋ ਇੱਧਰ ਨੂੰ ਬੈਕ, ਇੱਥੇ ਰੋਕ ਲੋ। ਹਾਂ, ਖਿੱਚ ਇਹਨੂੰ ਓਏ। ਓ ਕਰ ਸਗਰਾਜ
ਵਿੱਚ ਓਏ ਇਹਨੂੰ ਘੇਰੀ ਖਿੱਚ, ਏਦਾਂ ਕਰਦੇ ਭਾਈ ਫਿਰ।
ਹੁਣ ਹਟ ਚੋਲ ਕੇ ਦੇਖੀ ਜਾ।
ਕਹਿੰਦੇ ਤੇ ਫੇਰ ਬਾਹਰ ਨੂੰ
ਓ ਮੇਰੀ ਗੱਲ ਸੁਣ ਲਓ, ਇੱਥੇ ਕੇ ਲਾ ਲਾਲੇ ਫੜਾ
ਇੱਥੇ ਆ ਓਏ। ਓਏ ਇੱਥੇ ਆ ਜਾਓ ਭਰਾਵਾ।
ਇੱਥੋਂ ਲਿਜਾਇਆ ਕਰੋ ਘੇਰੀ।
ਬਣਾ ਕੇ ਰੁਕ ਜਾ। ਆ ਦੇਖ ਤੇਰੇ ਵਾਲਾ ਇੱਥੋਂ ਟੈਗ ਮਾਰਿਆ, ਇੱਧਰ ਪਿੱਛੇ ਜਾ। ਆਇਆ ਨੂੰ ਤੋਰ ਲੋ, ਤੋਰ ਲੋ। ਆ ਹੁਣ ਇੱਥੋਂ ਆ ਤੋਰ ਲੈ ਇਹਨੂੰ ਖਿੱਚ।
ਏਦਾਂ ਦੌੜ।
ਆ ਸੈਂਟਰ ਵਾਲਿਆਂ ਦੇ ਜਾ, ਮੈਂ ਛਿੱਤਰਾ ਦੇ ਲਾ ਮਗਰ ਖੜਾ। ਹੁਣ ਦੱਸਦਾ ਮੈਂ ਤੈਨੂੰ, ਜਿਹਦੇ ਹੱਥ ਉਦਾਂ ਲੱਗ ਗਿਆ ਜਾਂ ਪੀਤਾ ਉਦਾਂ ਲੱਗਾ, ਮੈਂ ਛਿੱਤਰ ਫੇਰਨਾ। ਹੱਥ ਲਾਉਣ ਦੇ ਉਹਨੂੰ, ਹੱਥ ਉਦਾਂ ਵੀ ਨਹੀਂ ਲੱਗਣਾ ਚਾਹੀਦਾ, ਤੈਨੂੰ ਮੈਂ ਦੱਸਤਾ। ਤੁਰੇ ਚੱਲੋ।
ਇੰਨਾ ਤੈਨੂੰ ਖਿੱਚਿਆ ਮੈਂ ਪਤੰਦਰਾ।
ਜੇ ਆ ਗਿਆ ਉਹ ਭਰ ਕੇ ਪਿੱਛੇ ਦਾ ਫਿਰ ਤਾਂ ਲੱਗ ਜਾ।
ਲੇਟ ਡਰਦੇ ਜੇ ਅੱਜ ਤੂੰ, ਅੱਜ ਸਹੀ ਲੈ ਨਹੀਂ ਗੇ।
ਅੱਜ ਦੋਵੇਂ ਹੀ ਪਤਾ ਨਹੀਂ ਕੀ ਗੱਲ ਆ ਦੋਵੇਂ।
ਗਿਆਨੀ ਵੜ ਭੈਣ ਚ ਲੱਤੀ।
ਰੋ
ਨੀਵਾ ਰਿਹਾ ਥੋੜਾ ਜਿਹਾ, ਨਿਗਾਹ ਦੇਖਿਆ ਕਰ ਅੱਖਾਂ ਦੇ ਉੱਪਰ।
ਭੱਜੋ।
ਚੈਨ ਤੋਂ ਰੋਕ ਲੈ ਨਾ, ਲੈਣ ਤੇ ਲੈ ਜਾ ਇੱਧਰ ਨੂੰ, ਤੋਂ ਰੋਕ ਲੈ ਇਹਨਾਂ ਨੂੰ।
ਹੌਲੀ ਹੌਲੀ ਹੌਲੀ।
ਦੂਜੀ ਸਾਈਡ ਘੇਰ ਲਈ ਦੂਜੀ।
ਕੈਦ ਹੋ ਗਈ ਵੀ ਤੂੰ ਤਾਂ ਇੱਥੇ ਪਹਿਲਾਂ ਖੜਾ ਸੀ, ਲੱਤਾਂ ਨਾਲ ਬਚਾ ਕਿੱਥੇ ਹੋਣਾ ਉਹ ਲੱਤਾਂ ਤੇ ਬਾਵਾ
ਵਾ ਸ਼ਾਬਾਸ਼ ਸ਼ਾਬਾਸ਼, ਖਿੱਚ ਖਿੱਚ ਕੰਮ ਨੂੰ ਝੋਟਿਆ। Very good, very good. ਭਾਂਜੀ ਟੁੱਟ ਕੇ ਟੱਚ ਲੈ ਲਾ, ਅੱਗੇ ਹੋਏ ਦੇ ਇਹਨੂੰ ਇਹਦਾ ਜ਼ੋਰ ਕਰਾਇਆ, ਇਹ ਭੂਏ ਚੜਿਆ ਹੋਇਆ।
ਤੁਸੀਂ ਪਿੱਛੇ ਰਹਿਣਾ।
ਲੱਤਾਂ ਬਚਾ ਤੂੰ ਵੀ, ਤੂੰ ਢਿੱਲਾ ਜਿਹਾ ਨਾ ਖੜ ਤੂੰ ਵੀ। ਟੱਚ ਮਾਰਦਾ, ਟੱਚ ਨਹੀਂ ਮਾਰਦਾ ਬੰਦੇ ਤੇ। ਟਾਈਮ ਹੋਈ ਜਾਂਦਾ ਵਾ, ਟੱਚ ਨਹੀਂ ਕੱਢਿਆ। ਪੰਦਰਾਂ ਸਕਿੰਟ ਰਹਿ ਗਏ ਆ। ਛਡਾ ਲੱਤ, ਛਡਾ
ਆਹੋ ਖੜਾ, ਲੱਕ ਫੜ ਜਾ।
ਛਡਾ ਛਡਾ। ਹਾਲੇਲੂਇਆ ਹੋ ਗਿਆ ਵਾ। ਅਗਲੀ ਫੇਰ ਤੂੰ ਇੱਥੇ ਪਾਉਣੀ ਆ।
ਠੀਕ ਆ ਭਰਾ।
ਸਾਲਾ ਤੂੰ ਤਾਂ ਉੱਤੇ ਹੀ ਨਹੀਂ ਲੱਗਣ ਡਿਆ ਕਿਸੇ ਨੂੰ ਹੋਇਆ ਤੈਨੂੰ ਕੀ ਆ?
ਚੱਲ ਭਾਜੀ ਪਾ ਕੌਡੀ।
ਪਾਈ ਆ ਕਬੱਡੀਆਂ ਤੂੰ ਸਾਲਾ ਜਾਫ ਲੈਂ ਚ ਪਾ ਚੱਲ।
ਪਾ ਬੋਲਟ।
ਅੱਛਾ ਜੀ, ਕੀ ਕਹਿੰਦਾ? ਅੱਛਾ ਜੀ।
ਤੂੰ ਕਾਹ ਡਰੀ ਜਾਂਦਾ? ਤੇਰੇ ਤੇ ਟੱਚ ਬਣਾਉਣੀ ਆ।
ਇਹ ਬੁੱਲੜ ਆ ਕਹਿੰਦੇ, ਇੱਕ ਬੋਲਟ ਹੁੰਦਾ, ਇਹ ਬੁੱਲੜ ਆ।
ਚੱਲ ਪਾ ਰੇਡ ਆ ਜਾ।
ਆ ਵੀ ਆ ਗਿਆ ਮੈਂ।
ਸਾਰਾ ਹੀ ਆ ਸਾਰ।
ਮੈਚ ਖੇਡਣਾ ਪੂਰਾ, ਵੇਖ ਲੈ ਤਰੀਕ ਲਾ ਲਾ।
ਤੈਨੂੰ ਤਾਂ ਮੈਂ ਕਿਹਾ ਵਾ।
ਓ ਯਾਰ ਲੱਗੋ।
ਹਾਂ, ਬਹੁਤ ਸੋਹਣਾ। ਚੱਲ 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 ਚੱਲ, ਬਹੁਤ ਸੋਹਣਾ, ਕੋਈ ਗੱਲ ਨਹੀਂ, ਠੀਕ ਆ, ਬਹੁਤ ਸੋਹਣਾ ਲੱਗਾ ਤਾਂ ਹੈਗਾ ਨਾ, ਠੀਕ ਹੈ ਨਾ?
ਬਿੱਲੇ ਕੀ ਕਰਦਾ ਵਾ? ਫਿਰ ਤੇ ਚੜਿਆ ਹਾਂ ਤੈਨੂੰ ਤੂੰ
ਤੈਨੂੰ ਵੈਰੀ ਗੁੱਡ। ਇੱਕ ਵੱਧ ਕੋਈ ਨਹੀਂ ਸਾਲੇ ਲੱਗ ਤੂੰ ਸਹੀ।
ਹੋ ਗਿਆ ਮਰਦ।
ਇੱਕ ਹੋਰ ਸੀਗਾ।
ਮੈਂ ਹੀ ਸੀਗਾ।
ਨਹੀਂ ਆ ਦੇ।
ਕਹਾਂ ਰਹਿਣਾ ਮੈਂ ਤੂੰ।
ਆਪਾਂ ਹੀ ਆਪਾਂ
ਡਰੀ ਜਾਂਦਾ ਪਤਾ ਨਹੀਂ ਕਾਹਦੇ ਭਾਈ।
ਆ ਗਿਆ।
ਹਾਂ ਹਾਂ, ਬਹੁਤ ਵਧੀਆ ਓਏ, ਬਹੁਤ ਸੋਹਣਾ ਮੁੰਡਿਆ। ਚੱਲ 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 ਤੇ ਬਹੁਤ ਸੋਹਣਾ, ਬਹੁਤ ਸੋਹਣਾ।
ਬਹੁਤ ਵਧੀਆ ਸੀ।
ਚੱਲ ਉਹ ਲੱਗਿਆ ਲੱਗਾ ਤੂੰ ਸਹੀ। ਚੱਲ ਚੱਲ, ਕੋਈ ਨਹੀਂ, ਮੈਂ ਨਹੀਂ ਕਹੂੰਗਾ ਆ ਏਦਾਂ ਲੱਗਾ।
ਹਜੇ ਹਜੇ ਦਾ ਵਧੀਆ ਮਾਰਦਾ ਵਾ।
ਆਹੋ, ਡਰ ਪਹਿਲਾਂ ਲੱਗੇ ਹੀ ਨਹੀਂ ਗੇ ਸਾਲੇ, ਉੱਤੇ ਹੱਥ ਲਵਾਈ।
ਦੱਸਿਆ ਕਰ ਦੋਗਾ ਜਦੋਂ ਇੱਕ ਪਾਸੇ
ਹਾਂ ਲੈ ਚੱਲ ਚੱਲ।
ਘੁੰਮ ਘੁੰਮ ਕਰ, ਛਡਾ, ਪੰਪ ਮਾਰ, ਕੱਢ ਕੱਢ, ਪੰਪ ਮਾਰ।
ਬੱਲੇ।
ਸਾਲਿਆ ਜੱਪ ਲੱਕ ਤੇ
ਪੰਪ ਮਾਰੇ ਘੁੰਮ ਕੇ।
ਬਸ ਛੱਡ ਦੇ।
ਬਸ। ਨਹੀਂ ਉਹ ਕੀ ਹੈ ਹੁਣ ਬੰਦਾ ਕਿੰਨਾ ਕੁ ਜੱਸ ਮਿਲੂ।
ਕੀ ਖਾਣੀ ਘੁੰਮਣਾ ਨਹੀਂ ਗਾ, ਪੰਪ ਐ ਘੁੰਮ ਕੇ ਮਾਰਨਾ ਏਦਾਂ, ਸਾਰਾ ਨਹੀਂ ਘੁੰਮਣਾ ਬੰਦੇ ਨੇ।
ਦਾ ਇਹ ਨਾਲ ਤੇਰਾ ਏਦਾਂ ਗਿੱਟਾ ਫੜਿਆ ਨੇ, ਤੂੰ ਐ ਉਹਦੇ ਨੂੰ ਮੂੰਹ ਕਰ ਲਈ ਏਦਾਂ ਏਦਾਂ ਨਹੀਂ। ਤੇ ਲੱਤ ਫੜੀ ਆ ਕੁਛ, ਪੰਪ ਐ ਨੂੰ ਮਾਰਨਾ, ਪੰਪ ਕੁਛ ਐ ਨੂੰ ਗਾਂਹ ਮਾਰਨਾ।
ਧਿਆਨ ਰੱਖਣਾ।
ਚੱਲ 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 ਚੱਲ, ਤੂੰ ਘੇਰ ਘੇਰ।
ਬਿੱਲਿਆ ਕਿੱਥੋਂ ਵਿੱਚ ਵੜ ਗਿਆ?
ਕਰ ਜੂ। ਡਰੀ ਕਾਹਨੂੰ ਜਾਨਾ ਵਾ?
ਓਏ ਇਹਨੂੰ ਛੱਡ, ਮੇਰੇ ਵੱਲ ਭੇਜ। ਹਾਂ
ਡਰੀ ਕਾਹਨੂੰ ਜਾਨਾ ਵਾ?
ਉਹਨੇ ਕਿਹੜਾ ਮਾਰਨਾ ਤੇਰੇ?
ਚੱਲ ਚੱਲ ਭਾਈ, ਰੁਕ ਜਾ। ਮੈਂ ਤਾਂ
ਤੂੰ ਜ਼ੋਰ ਤੇ ਲਵਾ।
ਧੌਣ ਦੇ ਹੱਥ ਰੱਖ ਲੱਤੀ ਆ
ਆ ਲੱਗਾ ਤੈਨੂੰ ਖਾ ਗਿਆ ਵਾ ਫਿਰ।
ਓਏ ਉਹਦੇ ਵਾਂਗੂ।
ਨਿਕਲ ਗਿਆ ਸੀ।
ਪਹਿਲਾਂ ਭੱਜ ਗਿਆ।
ਫੜ ਫੜ ਫੜ, ਜਾਵੇ ਨਾ।
ਉਹ ਭਾਈ ਮੰਗਲ ਤੇ ਵੀ ਲੱਗੀ ਆ।
ਚੱਲ ਕੋਈ ਨਹੀਂ, ਦੋ ਚਾਰ ਦਿਨ ਵਧੀਆ ਬਣੀ ਸੀ।
ਚਲੋ।
ਹਾਂ।
ਅੱਜ ਕਹਿੰਦੇ ਰੇਡਾਂ ਫੜੀਆਂ ਫੜੀਆਂ ਗਿਆ।
ਦੋ ਬਣੀਆਂ।
ਆ ਝੋਟਾ ਭੱਜਣ ਡਿਆ ਕਿ ਨਹੀਂ ਅੱਜ? ਵੇਖ ਲੈ ਲਾਲੇ ਹੁਣਾਂ ਤੇ ਬੁੱਕਣ ਡਿਆ ਕਿ ਨਹੀਂ ਅੱਜ? ਪਹਿਲਾਂ ਲਾਲੇ ਫੈਸਲਾ ਕਰਾ ਸਾਡਾ ਇੱਧਰ ਆ ਕੇ, ਜਿਹੜਾ ਸਾਡੇ ਘਰੇ ਇਹਨੇ ਸਾਨੂੰ ਘੇਰਿਆ ਵਾ।
ਪਰਚਾ ਦਿੱਤਾ ਯਾਰ।
ਹੁਣ ਇਹਨੂੰ ਪੁੱਛ ਲੈ, ਥਾਣੇ ਨਿਬੜਨਾ ਕਿ ਪੰਚਾਇਤ ਚ ਨਿਬੜਨਾ?
ਥਾਣੇ 'ਚ।
ਹੈਂ?
ਥਾਣੇ 'ਚ।
ਥਾਣੇ ਦੇ ਪੁੱਤ ਢਿੱਡ ਵੀ ਕੁੱਟ ਦੇਣਾ ਨੇ ਪਟੇ ਮਾਰ ਮਾਰ ਕੇ।
ਨਹੀਂ, ਥਾਣੇ ਦੀ।
ਚੱਲ ਬਿੱਟੂ ਭਾਜੀ ਤੋਂ ਕਿੰਨੇ।
ਫੇਰ ਮੇਰੀ ਗੱਲ ਸੁਣ।
ਨਹੀਂ, ਬਿੱਟੂ ਭਾਜੀ ਨੇ ਬੇੜ ਦੂੰਗਾ ਚਲੋ।
ਭਾਜੀ ਇਹਨੂੰ ਪੁੱਛੋ ਕਿ ਕਿਉਂ ਸਾਨੂੰ ਘੇਰਿਆ, ਆਓ ਮਾੜਾ ਜਿਹਾ ਦੱਸਿਓ।
ਫੇਰ ਦਾਤਰ ਵੀ ਲਿਆ ਜਿਹੜਾ ਰਾਤੀ ਚੱਕੀ
ਚੱਲ ਦੱਸ ਦੇ ਕਾਹਤੋਂ ਘੇਰਿਆ ਤੂੰ?
ਉਹ ਭਾਈ ਉੱਧਰ ਕਦੋਂ ਗਏ, ਉੱਧਰ ਹੀ ਗਏ ਸੀ।
ਨਹੀਂ ਨਹੀਂ, ਤੇ ਮੇਰਾ ਕਸੂਰ ਕੀ ਆ?
ਟਾਈਮ ਦੱਸ ਕਿੰਨਾ।
ਤੂੰ ਤੇਰਾ ਇਹ ਆ।
ਦਾਸੇ ਵੇਰ ਤੇ ਭਾਜੀ।
ਦੱਸ ਦੇ ਕੀ ਕਾਹਤੋਂ ਘੇਰਿਆ।
ਮੈਂ ਕਹਿੰਦਾ ਤੂੰ ਮੇਰੀ ਸਹੇਲੀ ਦਾ ਤੂੰ ਨਾਂ ਲੈਣਾ ਚ ਵਲੌਗ ਚ, ਕਹਿੰਦਾ ਛਿੱਲਣੇ ਆ ਕਹਿੰਦਾ ਦੋਵੇਂ।
ਛਿੱਲਣੇ ਆ ਭਾਈ ਇਹਨਾਂ ਨੇ।
ਲੈ
ਸਹੀ ਆ ਫੇਰ।
ਹਾਂਜੀ।
ਹੁਣ ਮੂੰਹ ਤੇ ਕਹੀ ਜਾਂਦਾ ਤੁਹਾਡੇ।
ਭਾਜੀ ਸਹੇਲੀ ਦਾ ਕਰਕੇ, ਸਹੇਲੀ ਦਾ ਕਰਕੇ ਛਿੱਲਣਾ ਕਹਿੰਦਾ। ਹੈਂ ਓਏ, ਕੁੜੀ ਕਰਕੇ ਕੁੱਟਣ ਲੱਗਾ ਸਾਨੂੰ?
ਘਾਟੇ ਦੀ ਮਾਰੀ।
ਹਾਂ।
ਉਹ ਵੇਖ ਲਓ ਭਾਜੀ ਕਹਿੰਦਾ ਹਾਂ।
ਆਹ ਸਾਲਾ ਬਾਂਦਰ ਜਿਹਾ
ਹੈਂ?
ਯਾਰ ਕੀ ਤੂੰ ਕਦ ਕਿਹਾ ਕੁੜੀਆਂ ਨੂੰ?
ਪਟਾਕੇ ਚਲਾਈ ਜਾਂਦਾ।
ਭਾਈ ਆ ਬੀੜੀ ਬੀੜੀ ਪਟਾਕੇ ਚਲਾਉਂਦੇ ਆ ਸੀ।
ਇੱਧਰ ਹੋ।
ਭਾਈ ਆ ਵੀ ਚਲਾਉਣ ਦਿਆ ਸੀ।
ਅੱਛਾ, ਚੱਲ ਚੱਲ ਚੱਲ।
ਭਾਜੀ ਇਹਦੀ ਜਿੱਦਾਂ ਸਹੇਲੀ ਪੱਕੀ ਹੋਈ ਬਾਹਰ ਪੀਆਰ ਹੋਈ ਹੈ ਤੇ ਘਰੇ ਲੜ ਪਿਆ, ਮੈਨੂੰ ਪਟਾਕੇ ਲਿਆ ਕੇ ਦੋ, ਮੈਂ ਚਲਾਉਣੇ ਆ ਉਹ ਜਿਹੜੇ ਠਾ ਠਾ ਤਾਂ ਨੂੰ ਚੱਲਦੇ ਹੁੰਦੇ।
ਭਾਈ ਬੀੜੀ।
ਭਾਜੀ ਹੁਣ ਭਾਜੀ ਕੈਨੇਡਾ ਵਾਲਾ ਹੋ ਜਾਣਾ ਇਹਨੇ ਹੁਣ।
ਪਾਰਟੀ ਤਾਂ ਬਣਦੀ ਫਿਰ ਸਾਨੂੰ ਤਾਂ।
ਝੂਠ ਮਾਰਦਾ।
ਜਾਫੀ ਆਈ ਮੇਰੇ ਨਾਲ।
ਉਹ ਲਾਲੇ ਚਿਕਨ ਐਤਕੀ ਇਹਦੇ ਵੱਲੋਂ ਆ, ਇਹਦੀ ਸਹੇਲੀ ਪੀਆਰ ਹੋ ਗਈ ਕੈਨੇਡਾ 'ਚ, ਪੱਕੀ ਹੋ ਗਈ ਆ।
ਪਾਰਟੀ ਹੈ,
ਹੋ ਗਈ ਹੈ।
ਪਾਰਟੀ ਬਣਦੀ।
ਕਿਹੜਾ ਕਾਰਡ ਮਿਲਿਆ, ਗ੍ਰੀਨ ਕਿ ਲਾਲ?
ਲਾਲ।
ਭਰਾਵਾ ਲਾਲ ਵਾਲੇ ਨੂੰ ਤਾਂ ਕੱਢ ਦਿੰਦੇ ਉਹ।
ਨਹੀਂ, ਗ੍ਰੀਨ ਵਾਲਾ ਮਿਲਿਆ।
ਅੱਛਾ ਅੱਛਾ। ਭਾਜੀ ਅੱਜ ਵੇਖ ਲਾ, ਰਾਤੀ ਇਹਨੇ ਪੀ ਲਈ ਆ ਕੋਕ, ਜਿਆਦੀ ਪੀ ਲਈ ਤਾਂ ਹੁਣ ਕਬੱਡੀ ਕੋਈ ਨਹੀਂ ਮੋੜੀ ਅੱਜ।
ਓਹੇ, ਉਹ ਯਾਰ ਇਹ ਕਹਿੰਦਾ ਦੂਜਾ ਨੱਪਣ ਵਾਲਾ ਬਟਨ, ਉਹ ਬਟਨ ਹੈ
ਉਹ ਭਾਜੀ ਥੋੜਾ ਲੈ ਆ ਤਾਂ ਆ ਆ ਤਾਂ ਗਲਤ ਵਾਲਾ ਗੱਲ।
ਬਟਨ ਆਵੇ ਸ਼ਾਇਦ ਮੈਂ ਗਲਤ ਨੱਪਦਾ ਨਾ, ਆਹ ਕਬੱਡੀਆਂ ਵਾਲਾ ਵਾ ਆਹ
ਯੈਸ। ਦੂ
ਬੰਦ
ਹੈਂ।
ਬੰਦ।
ਚੱਲ ਹੁਣ ਨੱਪ ਦੇਣਾ ਦੋ ਵਾਰੀ ਇੱਕ ਵਾਰੀ।
ਹਾਂ, ਦੋ ਜਿੰਨੇ ਵਾਰੀ ਨੂੰ। ਤਿੰਨ ਵਾਰੀ।
ਭੱਜ ਤੈਨੂੰ ਸਟਾਰਟ ਹੋਇਆ ਕਿ ਨਹੀਂ ਮਾੜਾ ਦੱਸ ਵੀ।
ਹੋ ਗਿਆ, ਹੋ ਗਿਆ, ਹੋ ਗਿਆ।
ਹਾਂ ਉਹ ਵੀ ਵੱਜਣ ਲੱਗ ਪਈਆਂ।
ਹੋ ਗਿਆ, ਲੱਤਾਂ ਵੱਜਣਾ ਪਿਆ। ਚਲੋ ਚਲੋ ਉੱਠ।
ਕਿੱਦਾਂ ਮਿਲਿਆ ਭਾਜੀ? ਤੂੰ ਤਾਂ ਮਿਲਿਆ ਨਹੀਂ।
ਚੱਲ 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 ਚੱਲ, ਬਾਹਰ ਖੜ ਜਾ।
ਸ਼ੀਲੂ ਜੂੜਾ ਕਰਕੇ ਅੱਜ ਬੋਲ ਕੇ ਤੂੰ ਆ ਕਬੱਡੀ ਮੁੜਿਆ ਹੈ ਨਾ, ਤੈਨੂੰ ਕੁਛ ਨਹੀਂ ਮਿਲਣਾ। ਚੱਲ ਤਾੜੀਆਂ ਵੱਜਣਗੀਆਂ। ਜਿਹੜਾ ਬੋਲਟ ਨੂੰ ਜੱਫਾ ਲੱਗੂਗਾ ਉਹਨੂੰ ਉਹਨੂੰ ਬਦਾਮ ਫਰੀ। ਬਦਾਮਾਂ ਵਾਲੀ ਆ, ਬਦਾਮਾਂ ਵਾਲੀ, ਬਦਾਮਾਂ ਵਾਲੀ। ਓਵੇ ਉਹ ਉੱਠਿਆ ਹੀ ਆਉਂਦਾ ਬਦਾਮਾਂ ਵਾਲੀ ਲੈ ਕੇ। ਤੇ ਰਸ਼ੀਅਨ ਟੈਂਕ ਆ ਗਿਆ ਮਰੇ ਵੀਰਿਓ। ਕਹਿੰਦੇ ਕਿਹੜਾ ਮਾਈ ਦਾ ਲਾਲ ਇਹਨੂੰ ਲੱਗਦਾ ਏ ਜੀ। ਬੋਲਟ ਨੇ ਲੱਤਾਂ ਫੜਾਈਆਂ ਨਾ ਤੇ ਚਬਲ ਲਾ ਲਈ ਇਹਦੇ ਦੁਆਲੇ। ਤੁਸੀਂ ਫੜਨਾ ਇਹਨੂੰ
ਭਰਾਵਾ ਇੱਕ ਜਾਣੀ ਪਿਓ ਹਾਂ ਛੱਬੀ ਪੈਣੇ।
ਤੇ ਹੋਰ ਤੈਨੂੰ ਵੀਹ ਪੈਣੇ ਆ।
ਓਏ
ਲੱਤੀਆਂ ਆ ਗਿਆ ਆ। ਚੱਲ ਚੱਲ ਮੰਗਲ ਪਾਲਾ ਸੰਗਲ ਮੰਗਲ ਫਿਰ ਮੰਗਲ ਫੜ ਗਏ।
ਟੱਚ ਮਾਰ, ਟੱਚ ਨੇ ਤੇਰੇ ਛਿੱਤਰ ਵੱਜਣੇ ਫੇ।
ਤੁਸੀਂ ਟੱਚ ਹੀ ਨਹੀਂ ਲੈਂਦੇ, ਡਰਦੇ ਉਹਨੂੰ ਪਤਾ ਨਹੀਂ ਕੀ ਉਹ ਆ ਗਿਆ ਅੱਗਿਓਂ।
ਟੱਚ ਮਾਰ, ਟੱਚ ਮਾਰ, ਚੱਲ ਮੰਗਲ।
ਮੰਗਲ ਟਾਈਮ ਹੋ ਗਿਆ, ਕਰਾ ਦੇ ਅੱਗੇ ਹੋ ਕੇ। ਮੰਗਲ ਵੀ ਡਰਦਾ।
ਮੰਗਾ ਖਾਇਆ।
ਜੇ ਮੈਚ ਤੇ ਜਾਉਂਗੇ ਉੱਥੇ ਟਾਈਮ ਹੋਈ ਜਾਣਾ।
ਬੱਬੂ ਕਰੀ ਵਾਲੀਆ ਹੁੰਦਾ ਨਹੀਂ ਲੁੱਦੜ ਦੇ ਮੋਰੇ।
ਸਾਬੂ ਵਾਲ ਖਲਾਉਣਾ।
ਚੱਲ ਯਾਰ ਕੀ ਕਰਦੇ ਆ,
ਮੈਨੂੰ ਸਿੱਟਣ ਦਿਆ ਨਾ ਸ਼ਿਕਾਰ।
ਓਏ ਚੱਲ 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 ਚੱਲ, ਖੜਾ ਹਲੋ ਭਾਜੀ।
ਭੱਜ ਗਿਆ। ਕੱਢ ਲੈ ਜਾ ਖਿੱਚ ਕੇ, ਖਿੱਚ ਕੇ ਲੈ ਜਾ, ਖਿੱਚ ਕੇ ਖਿੱਚ ਕੇ ਖਿੱਚ ਕੇ ਚੱਲ ਚੱਲ।
ਪੈ ਗਈ ਬੇ ਆ ਰੇ।
ਜ਼ੋਰ ਮਾਰ, ਜ਼ੋਰ ਮਾਰ, ਛੁੱਟਣਾ ਵਾ। ਉਹ ਵੀਡੀਓ ਬਣਦੀ ਆ।
ਚੱਲ ਚੱਲ।
ਉਹ ਚੱਕ ਚੱਕ ਲੱਤ ਚੱਕ ਏਦਾਂ ਹੀ ਇਹਦੀ।
ਚੱਲ ਬਸ ਛੱਡ ਦੇ, ਛੱਡ ਦੇ, ਛੱਡ ਦੇ ਬਸ। ਚੱਲ।
ਮਸਲ ਨੂੰ ਫਿਰਦਾ ਮੈਨੂੰ ਪਹਿਲਾਂ।
ਮੰਗਲ ਓਏ, ਬਹੁਤ ਖਰਾ।
ਥਾਪੀ ਮਾਰ ਦੇ ਮੰਗਲ।
ਲੱਗ ਜੂ ਪਤਾ ਫੇ। ਆ ਗਿਆ ਈ ਓ। ਚਲੋ।
ਇਹ ਬਿੱਟੂ ਭਾਈ ਦੀਆਂ ਲਵਾਈਆਂ ਮਿਹਨਤਾਂ ਵਾ, ਏਦਾਂ ਕਹੀਏ।
ਇੱਧਰ ਇੱਕ ਆ ਭਾਜੀ, ਇੱਧਰ ਵੀ ਬੜਾ ਬੰਦਾ ਆ ਗਿਆ। ਮਿਲੋ
ਲੈ ਜਾ ਉਧਰ।
ਮਿਲੋ ਜੀ, ਮਿਲੋ।
ਨਹੀਂ ਨਹੀਂ, ਨਾ ਬਣਾ, ਨਾ ਬਣਾ।
ਆ ਮਿਲੋ।
ਭਾਜਾ ਭਾਜਾ।
ਆ ਬਣ ਗਈ ਆ।
ਆ ਬੰਦੇ ਅੱਜ ਭਾਲਾ ਸੀਗਾ, ਅੱਜ ਚਾਰ ਹੋ ਪੰਜਵਾਂ ਇਹ ਆ ਗਿਆ ਜੀ। ਜਾਗ ਆ ਹੀ ਗਈ ਬੰਦੇ ਨੂੰ।
ਲਾਗੇ ਚੱਲ ਜਾ,
ਉਹ ਬਣਦੀ ਬੜੀ ਆ ਓਏ।
ਝੋਨਾ ਲੱਗ ਗਿਆ ਲਾਗੇ ਬੰਨੇ ਵਾਲਿਆਂ ਦਾ।
ਲਾਗੇ ਚੱਲ ਜਾ, ਲਾਗੇ ਚੱਲ ਜਾ। ਇੱਕ ਤੇ ਕਰ ਲੈ।
ਨਹੀਂ ਦੱਸ ਦੇ, ਮੈਂ ਕਿਹਾ ਸਾਰੇ ਪਿੰਡ ਦਾ ਲੱਗ ਗਿਆ ਦਾ ਹੈ।
ਮੁੰਡ ਪੁਰਾਣੇ ਨਿਕਲਦੇ ਅੱਜ।
ਆਹੋ ਹੀ ਮੈਂ ਕਹਿਣ ਡਿਆ, ਇਹ ਜਿੱਦਾਂ ਮੀਂਹ ਪੈ ਜਾ ਧਮੱਕੜ ਨਹੀਂ ਨਿਕਲਦੇ, ਅੱਜ ਏਦਾਂ ਨਿਕਲੇ ਆ।
ਹੁਣ ਕੰਮਾਂ ਕਾਰਾਂ ਤੋਂ ਹੋ ਗਏ ਵਿਹਲੇ।
ਦੇਖ ਲੈਨੇ ਆ
ਸਾਰੇ ਪਿੰਡ ਦਾ ਵੀਰ ਭਰਾ ਸਾਡਾ ਝੋਨਾ ਲਾ ਕੇ ਆ ਗਿਆ ਵਾ।
ਲਾਗੇ ਪਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਹਿ ਜਕਾਰਾ ਇੱਕ ਹੋਰ ਹੈਪੀ ਭਾਈ ਦੇ
ਕਿੱਦਾਂ ਫੇ?
ਮੈਂ ਨਹੀਂ ਲਾਉਣਾ।
ਨਾਂ ਦਾ ਜਕਾਰਾ।
ਬੋਲੇ ਸੋ ਨਿਹਾਲ।
ਸਾਰਾ
ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਹਿ ਦੇ ਭਾਜੀ ਵਧਾਈਆਂ,
ਆਉਂਦਾ ਨਹੀਂ।
ਵਧਾਈਆਂ ਭਾਜੀ, ਆ ਗਏ ਤੁਸੀਂ।
ਝੋਨਾ ਲੱਗ ਗਿਆ ਤੇ ਭਾਜੀ।
ਝੋਨਾ ਲੱਗ ਗਿਆ ਵਾ,
ਆਂਢ ਗੁਆਂਢ ਦਾ ਵੀ ਪੁੱਛ ਲੈ, ਰਹਿ ਗਿਆ ਕਿ ਲੱਗ ਗਿਆ?
ਲੱਗ ਗਿਆ ਸਾਡਾ ਲਾ ਲਾਂ ਤਾਂ।
ਤੁਸੀਂ ਤਾਂ ਗੁੱਜਰ ਆ ਭੈਣ ਚੋ। ਚੰਗੜ ਪੂਰੇ ਤੁਸੀਂ।
ਆ ਫੜ ਪੀਤੇ ਫੇ ਫੋਨ।
ਚੱਲ ਮੋਰ ਬਣ ਜਾ ਕਲੈਰੀ ਮੋਰ।
ਮੈਂ ਲਾ ਜੀ।
ਕਿੰਨਾ ਟਾਈਮ ਹੋਇਆ ਵੀਰ?
ਪਤਾ ਨਹੀਂ ਯਾਰ।
ਖਾ ਦੇ, ਖਾ ਦੇ ਟਾਈਮ,
ਆ ਰਿਹਾ ਸਿੱਧਾ ਭੱਜ। ਸ਼ਾਬਾਸ਼। ਕੋਈ ਨਾ ਕੋਈ ਨਾ, ਜਦੋਂ ਏਦਾਂ ਕਰਦਾ ਹੁੰਦਾ ਨਾ, ਏਦਾਂ ਏਦਾਂ ਧੌਣ ਕਰਕੇ ਬਚਾ ਲਿਆ ਕਰ ਜਦੋਂ ਮਾਰਦਾ ਹੁੰਦਾ।
ਖਾ ਦੇ ਟਾਈਮ।
ਬੰਦਾ ਵੇਖਿਆ ਕਰ ਮੇਰੇ ਮਗਰ ਭੱਜਾ ਆਉਂਦਾ ਉਹ।
ਚੱਲ ਵੀ ਪਿੰਦੇ, ਪਾ ਦੇ ਕਬੱਡੀ।
ਚੱਲਿਆ ਮੈਂ ਆ, ਮੈਨੂੰ ਟਾਈਮ ਹੀ ਪੁੱਛੀ ਜਾਂਦਾ ਆ ਕੇ। ਬੰਦ ਕਰ, ਚੱਲ ਜਾ ਅੱਗੇ ਚੱਲ ਜਾ। ਮੈਨੂੰ ਟਾਈਮ ਹੈ ਭਾਜੀ, ਇਹਨੂੰ ਪੁੱਛੋ ਤਾਂ
ਨਹੀਂ ਚੰਗੀ ਹੁਣ ਨੂੰ ਕਰਾਈ ਆ।
ਕਿੰਨਾ ਟਾਈਮ ਹੋਇਆ, ਕਿੰਨਾ ਟਾਈਮ ਹੋਇਆ।
ਚੱਲ ਵੀ ਪਾ ਦੇ ਕਬੱਡੀ।
ਬਾਹਰ ਲਾ ਜਾ ਤੂੰ।
ਬੱਲੇ ਤੂੰ ਦਾ ਜਾ ਮਾਰੀ ਨਾ ਸਾਲਾ ਮੂੰਹ।
ਅੱਜ ਦੀ ਮਿਹਨਤ ਹੋ ਗਈ ਸਮਾਪਤ, ਹੁਣ ਚੱਲੇ ਸੀ ਘਰਾਂ ਨੂੰ। ਉਹ ਅਮਨ, ਉਹ ਚਲਾ ਦੇ ਮੜੀ ਜੀ ਮੋਟਰ।
ਚਲਾ ਦਨੇ ਮੋਟਰ ਹੋਰ ਕਿਉਂਕਿ ਅੱਜ ਮੈਨੂੰ ਬਹੁਤ ਜੱਫੇ ਲੱਗ ਗਏ।
ਹਾਂ ਬਸ। ਅੱਜ ਮੈਨੂੰ ਦੋ ਜੱਫੇ ਲੱਗੇ ਆ, ਦੋ ਤੋਂ ਵੱਧ ਨਹੀਂ ਲੱਗੇ।
ਠੀਕ ਆ।
ਕੋਈ ਦੋ ਪ੍ਰੋਬਲਮ ਨਹੀਂ ਦੋ ਜੱਫਿਆਂ ਦੀ,
ਹਾਂ,
ਅੱਗੇ ਕੋਈ ਵੀ ਨਹੀਂ ਲੱਗਦਾ।
ਚਲ ਠੀਕ ਆ। ਕਿਉਂਕਿ ਸਾਰੇ ਪਿਆਰ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ,
ਸਾਰੇ ਬਹੁਤ ਪਿਆਰ ਕਰਨ ਵਾਲਿਆਂ ਦਾ ਬਹੁਤ ਧੰਨਵਾਦ।
ਲਵ you ਆ।
ਲਵ you ਆ।
ਤੇ ਮਿਲਦੇ ਆ ਕੱਲ ਨੂੰ ਅਗਲੇ ਵਲੌਗ 'ਚ।
ਮਿਲਦੇ ਆ ਅਗਲੇ ਵਲੌਗ।
ਥਾਪੀ ਹੋ ਜੂ ਤੇ ਨਾਲ ਐਕਸ਼ਨ ਜਿਹੜੇ ਕਰਦਾ ਹੁੰਨਾ। ਤੇ ਕਿੱਦਾਂ ਲੱਗਦੇ ਐਕਸ਼ਨ ਮੇਰੇ?
ਕਿੱਦਾਂ ਲੱਗਦੇ ਐਕਸ਼ਨ ਮੇਰੇ?